ਸਾਧੂ ਕੋਲੋਂ ਦਇਆ ਕਰ, ਬੇਨਤੀ ਕਰਕੇ ਤੁਸੀਂ ਕੁਛ ਮਰਜ਼ੀ ਲੈ ਲਓ, ਆਪਣੇ ਉਹਦੇ ਵਿੱਚ ਆਏ। ਮੈਨੂੰ ਪਰਸੋਂ ਇੱਕ ਸਿੰਘ ਨੇ ਗੱਲ ਸੁਣਾਈ।
ਜੀ।
ਕਹਿੰਦੇ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਜਾ ਰਹੇ ਸੀ, ਇੱਕਦਮ ਅੱਗੇ ਕੁੱਤਾ ਆ ਗਿਆ ਦਰਵੇਸ਼, ਤਾਂ ਉਹਨਾਂ ਨੇ ਡਰਾਈਵਰ ਨੂੰ ਕਿਹਾ, "ਇਹ ਮਰਨਾ ਨਹੀਂ ਚਾਹੀਦਾ।" ਉਹਨੇ ਡਰਾਈਵਰ ਨੇ ਪੂਰੀ ਗੱਡੀ ਮੋੜਤੀ, ਉਹ ਗੱਡੀ ਟਾਹਲੀ 'ਚ ਜਾ ਕੇ ਵੱਜੀ। ਮਹਾਰਾਜ ਜੀ ਦੇ ਵੀ ਇੱਥੇ ਮੱਥੇ ਤੇ ਲੱਗਿਆ ਤੇ ਖੂਨ ਆਉਣ ਲੱਗ ਗਿਆ।
ਜੀ।
ਪਿੱਛੇ ਇੱਕ ਟੈਕਸੀ ਡਰਾਈਵਰ ਆ ਰਿਹਾ ਸੀ।
ਜੀ।
ਉਹਨੇ ਕਿਹਾ, "ਮਹਾਰਾਜ, ਮੇਰੇ ਨਾਲ ਸਜੋ, ਮੈਂ ਤੁਹਾਨੂੰ ਰਾੜਾ ਸਾਹਿਬ ਛੱਡ ਆਉਂਦਾ।"
ਜੀ।
ਗੜਵਈ ਤੇ ਮਹਾਰਾਜ ਸਜੇ, ਉੱਥੇ ਛੱਡ ਆਏ ਉਹ।
ਹਾਂਜੀ। ਜੀ।
ਉਹ ਬਾਬਾ ਜੀ ਨੂੰ ਆ ਕੇ ਕਹਿੰਦਾ, ਬਾਬਾ ਜੀ ਨੇ ਬੁਲਾਇਆ, ਕਹਿੰਦੇ, "ਭਈ ਡਰਾਈਵਰ ਨੂੰ ਬੁਲਾਓ ਵੀ ਉਹਨਾਂ ਦਾ ਭਾੜਾ ਵੀ ਦਈਏ।"
ਹਾਂਜੀ।
ਉਹ ਕਹਿੰਦਾ, "ਜੀ ਮਹਾਰਾਜ, ਭਾੜਾ ਨਹੀਂ ਲੈਣਾ, ਜੇ ਕਿਰਪਾ ਕਰੋ ਗਰੀਬੀ ਦੂਰ ਕਰ ਦਿਓ।" ਬਾਬਾ ਜੀ ਕਹਿੰਦੇ, "ਹੋਰ ਵੀ ਕੁਛ ਚਾਹੀਦਾ ਹੈ?" ਕਹਿੰਦਾ, "ਬਸ ਗਰੀਬੀ ਦੂਰ ਕਰ ਦਿਓ।" ਉਹ ਦੇਖ ਲਓ, ਟੈਕਸੀ ਡਰਾਈਵਰ ਹੁਣ ਗਰਚੇ ਆ ਉਹ, ਜਿਨ੍ਹਾਂ ਦਾ ਕਿੰਨੇ ਲੱਖਾਂ ਕਰੋੜਾਂ ਦਾ ਬਿਜ਼ਨਸ ਹੈ।
ਜੀ। ਵਾਹਿਗੁਰੂ।
ਇੱਕ ਵਚਨ ਕੀਤਾ ਸੀ ਉਹਨਾਂ ਨੇ।